ਜਿਹੜੇ ਮੇਰੇ ਡਰਾਈਵਰ ਭਰਾ ਗੱਡੀਆਂ ਚਲਾਉਂਦੇ ਆ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਗੱਡੀਆਂ ਚਲਾਉਂਦੇ, ਇਹ ਇਕੱਲੇ ਡਰਾਈਵਰਾਂ ਦੇ ਨਹੀਂ ਕਾਨੂੰਨ ਠੋਕਿਆ ਜਾ ਰਿਹਾ, ਇਹ ਸਾਰਿਆਂ ਦੇ ਠੋਕਿਆ ਜਾ ਰਿਹਾ ਜੀ ਕਾਨੂੰਨ। ਕਿਤੇ ਵੀ ਕੱਲ੍ਹ ਨੂੰ ਐਕਸੀਡੈਂਟ ਹੋ ਜਾਂਦਾ ਹੈ, ਠੀਕ ਆ ਜੀ, ਉਹ ਤੋਂ ਡਰਾਈਵਰ ਭਰਾ ਨਾ ਨੱਠੇ ਤੇ ਪਬਲਿਕ ਉਹਨੂੰ ਕੁੱਟ-ਕੁੱਟ ਮਾਰ ਦਿੰਦੀ ਹੈ ਜੀ। ਉਹ ਦੱਸੋ 7 ਲੱਖ ਰੁਪਇਆ ਕਿੱਥੋਂ ਦੇਵੇ? ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ। ਜੇ ਕਾਰ ਵਾਲਾ ਵੀ ਆ ਕੇ ਸਾਡੀਆਂ ਗੱਡੀਆਂ ਦੇ ਵਿੱਚ ਮਾਰ ਦੇਵੇ ਜਾਂ ਮੋਟਰਸਾਈਕਲ ਵਾਲਾ ਵੀ ਵਿੱਚ ਮਾਰ ਦੇਵੇ ਇਨ ਕੇਸ, ਤੇ ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ। ਮੇਰਾ ਨਾਮ ਗੁਰਵਿੰਦਰ ਸਿੰਘ ਗਿੱਲ ਆ, ਮੈਂ ਮਿੰਨੀ ਬੱਸ ਯੂਨੀਅਨ ਦਾ ਪ੍ਰਧਾਨ ਆ ਜੀ। ਆ ਸਾਰੀ ਮੇਰੀ ਟੀਮ ਦੇ ਮੈਂਬਰ ਬੈਠੇ ਆ, ਕੈਸ਼ੀਅਰ ਸਾਹਿਬ ਵੀ ਬੈਠੇ ਆ, ਮੀਤ ਪ੍ਰਧਾਨ ਵੀ ਬੈਠੇ ਆ, ਸਾਰੇ ਇੱਥੇ ਬੈਠੇ ਆ ਜੀ। ਵੱਡੀਆਂ ਬੱਸਾਂ ਵਾਲੇ ਡਰਾਈਵਰ ਵੀ ਇੱਥੇ ਬੈਠੇ ਆ। ਅਸੀਂ ਸਾਰਿਆਂ ਦਾ ਦਿਲ ਤਾਈ ਤੋਂ ਧੰਨਵਾਦ ਸਾਰਿਆਂ ਦਾ ਕਰਦੇ ਆ ਜੀ।
ਤੁਸੀਂ ਸਾਰੇ ਇਕੱਠੇ ਹੋਏ ਹੋ ਤੇ ਕਿਸ ਚੀਜ਼ ਨੂੰ ਲੈ ਕੇ ਇੱਥੇ ਧਰਨਾ ਲਾ ਰਹੇ ਹੋ ਅੱਜ?
ਹਾਂਜੀ, ਇਹ ਜਿਹੜੇ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਲਿਆਂਦੇ ਆ ਡਰਾਈਵਰਾਂ ਬਾਰੇ, ਉਹਦੇ ਵਾਸਤੇ ਇਕੱਠੇ ਹੋਏ ਆ ਜੀ।
ਕੀ ਲੱਗਦਾ ਤੁਹਾਨੂੰ ਜਿਹੜੇ ਮੰਨ ਲਓ ਕਾਨੂੰਨ ਲੈ ਕੇ ਆਇਆ ਹਿੱਟ ਐਂਡ ਰਨ ਦਾ, ਉਹ ਡਰਾਈਵਰਾਂ ਵਾਸਤੇ ਸਹੀ ਆ ਕਿ ਗਲਤ ਆ?
ਹਾਂਜੀ, ਬਿਲਕੁਲ ਗਲਤ ਆ ਜੀ। ਜਿਹੜੇ ਮੇਰੇ ਡਰਾਈਵਰ ਭਰਾ ਗੱਡੀਆਂ ਚਲਾਉਂਦੇ ਆ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਗੱਡੀਆਂ ਚਲਾਉਂਦੇ, ਇਹ ਇਕੱਲੇ ਡਰਾਈਵਰਾਂ ਦੇ ਨਹੀਂ ਕਾਨੂੰਨ ਠੋਕਿਆ ਜਾ ਰਿਹਾ, ਇਹ ਸਾਰਿਆਂ ਦੇ ਠੋਕਿਆ ਜਾ ਰਿਹਾ ਜੀ ਕਾਨੂੰਨ। ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋ ਜਾਂਦੀ ਹੈ, ਮੇਰੇ ਡਰਾਈਵਰ ਭਰਾਵਾਂ ਦੀ ਤਨਖਾਹ ਕਿਸੇ ਦੀ ਦਿਹਾੜੀ 500 ਆ, ਕਿਸੇ ਦੀ 400 ਆ, ਕਿਸੇ ਦੀ 700 ਆ ਜੀ। ਮਤਲਬ ਵੱਧ ਤੋਂ ਵੱਧ 15 ਜਾਂ 20 ਹਜ਼ਾਰ ਰੁਪਇਆ ਡਰਾਈਵਰ ਕਮਾਉਂਦਾ ਹੈ। ਇਨ ਕੇਸ ਕਿਤੇ ਵੀ ਕੱਲ੍ਹ ਨੂੰ ਐਕਸੀਡੈਂਟ ਹੋ ਜਾਂਦਾ ਹੈ, ਠੀਕ ਆ ਜੀ, ਉਹ ਤੋਂ ਡਰਾਈਵਰ ਭਰਾ ਨਾ ਨੱਠੇ ਤੇ ਪਬਲਿਕ ਉਹਨੂੰ ਕੁੱਟ-ਕੁੱਟ ਮਾਰ ਦਿੰਦੀ ਹੈ ਜੀ। ਉਹ ਦੱਸੋ 7 ਲੱਖ ਰੁਪਇਆ ਕਿੱਥੋਂ ਦੇਵੇ? ਉਹ 10-20 ਹਜ਼ਾਰ ਨਾਲ ਆਪਣਾ ਟੱਬਰ ਪਾਲੂਗਾ ਤੇ ਮੋਦੀ ਸਰਕਾਰ ਨੂੰ ਪੈਸੇ ਦਊਗਾ ਜੀ? ਇਹ ਦੱਸੋ।
ਅੱਜ ਦੇ ਧਰਨੇ ਵਿੱਚ ਕਿਹੜੀ ਕਿਹੜੀ ਯੂਨੀਅਨ ਹੈ ਤੇ ਇੱਕ ਦਿਨ ਦਾ ਧਰਨਾ ਹੈ?
ਇੱਕ ਦਿਨ ਦਾ ਭਾਜੀ ਧਰਨਾ ਜੀ।
ਕਿਹੜੀ ਕਿਹੜੀ ਯੂਨੀਅਨ ਹੈ?
ਇਹ ਗੇਲ ਦੁਆਬਾ ਯੂਨੀਅਨ ਆ ਜੀ। ਇਹਦੇ ਵਿੱਚ ਸਾਡੇ ਵੱਡੇ ਭਰਾ ਰਾਜਧਾਨੀ ਵਾਲੇ, ਐਕਸਪ੍ਰੈਸ ਵਾਲੇ, ਦੁਆਬਾ ਵਾਲੇ, ਸਾਰੇ ਰੋਡਵੇ ਵਾਲੇ ਸਾਰੇ ਬੈਠੇ ਆ ਜੀ। ਸਾਰਿਆਂ ਦੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਆ ਜੀ, ਇਹ ਸਾਡੇ ਨਾਲ ਆ ਕੇ ਇੱਥੇ ਬੈਠੇ ਆ ਜੀ।
ਤੁਸੀਂ ਚਾਹੁੰਦੇ ਕੀ ਹੋ ਕਿ ਬਿੱਲ ਜਿਹੜਾ ਹੈ ਵਾਪਸ ਲਿਆ ਜਾਵੇ ਜਾਂ ਫਿਰ ਸੋਧ ਕੀਤੀ ਜਾਵੇ?
ਵਾਪਸ ਲਿਆ ਜਾਵੇ ਇਹ ਬਿੱਲ। ਅਸੀਂ ਜਿਹੜਾ ਚਾਹੁੰਦੇ ਆ ਕਿ ਸਾਡਾ ਇਹ ਬਿੱਲ ਵਾਪਸ ਲਿਆ ਜਾਵੇ। ਜੇ ਕੱਲ੍ਹ ਨੂੰ ਕੋਈ ਵੀ ਭਾਜੀ ਐਕਸੀਡੈਂਟ ਹੋ ਜਾਂਦਾ ਹੈ ਤੇ ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ। ਜੇ ਕਾਰ ਵਾਲਾ ਵੀ ਆ ਕੇ ਸਾਡੀਆਂ ਗੱਡੀਆਂ ਦੇ ਵਿੱਚ ਮਾਰ ਦੇਵੇ ਜਾਂ ਮੋਟਰਸਾਈਕਲ ਵਾਲਾ ਵੀ ਵਿੱਚ ਮਾਰ ਦੇਵੇ ਇਨ ਕੇਸ, ਤੇ ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ। ਇੱਥੇ ਵੀ ਕੋਈ ਨਾ ਕੋਈ ਕਾਨੂੰਨ ਲਿਆਇਆ ਜਾਵੇ। ਸਾਡੀ ਗੱਡੀ ਉੱਥੇ ਸਿੰਘਪੁਰ ਖੜੀ ਸੀ, ਖੜੀ ਦੇ ਵਿੱਚ ਆ ਕੇ ਕਾਰ ਮਾਰੀ ਤੇ ਸਾਡੀ ਵੱਡੀ ਗੱਡੀ ਦਾ ਹੀ ਉਹਨਾਂ ਨੇ ਕਸੂਰ ਕੱਢਿਆ। ਸਾਡੀ ਉੱਥੇ ਡਰਾਈਵਰਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਵਾਸਤੇ ਵੀ ਕੋਈ ਨਾ ਕੋਈ ਕਾਨੂੰਨ ਲਿਆਇਆ ਜਾਵੇ।
ਆਪਣਾ ਅਮਨਦੀਪ ਸਿੰਘ ਹੈ ਜੀ, ਜੈਲਦਾਰ ਟਰਾਂਸਪੋਰਟ ਹੈ ਜੀ ਆਪਣੀ।
ਅਸੀਂ ਬੜੇ ਸ਼ਾਂਤਮਈ ਢੰਗ ਦੇ ਨਾਲ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕਰਨ ਦੇ ਇੱਥੇ ਬੈਠੇ ਹਾਂ ਜੀ। ਜਿਹੜੇ ਮੋਦੀ ਸਾਹਿਬ ਨੇ ਸਾਡੇ ਡਰਾਈਵਰ ਭਰਾਵਾਂ ਤੇ, ਮੇਰੇ ਤੇ ਹੀ ਥੋਪੇ ਆ ਕਹਿ ਲਓ, ਸਾਡੇ ਇਕੱਲੇ ਇਕੱਲੇ ਅਸੀਂ ਸਾਰੇ ਡਰਾਈਵਰ ਆ, ਹਰੇਕ ਕੋ ਆਪਣਾ ਆਪਣਾ ਵਾਹਨ ਆ ਭਾਜੀ। ਇਹ ਜਿਹੜਾ ਕਾਨੂੰਨ ਉਹਨਾਂ ਨੇ ਕੱਢਤਾ ਜੀ, 7 ਲੱਖ ਡਰਾਈਵਰ ਦਊਗਾ ਤੇ 10 ਸਾਲ ਦੀ ਸਜ਼ਾ ਵੀ ਹੋਊਗੀ। ਮੌਕੇ ਤੇ ਡਰਾਈਵਰ ਭੱਜਣਾ ਨਹੀਂ ਚਾਹੀਦਾ। ਜੇ ਡਰਾਈਵਰ ਮੌਕੇ ਤੇ ਭੱਜਦਾ ਨਹੀਂ ਭਾਜੀ, ਜਿਹੜਾ ਐਕਸੀਡੈਂਟ ਆ ਕੋਈ ਵੀ ਮੇਰਾ ਭਰਾ ਆਪ ਨਹੀਂ ਜਾਣਬੁੱਝ ਕੇ ਨਹੀਂ ਕਰਦਾ, ਐਕਸੀਡੈਂਟ ਅਚਨਚੇਤ ਹੋ ਜਾਂਦਾ ਹੁੰਦਾ। ਜਿਹੜਾ ਐਕਸੀਡੈਂਟ ਆ ਉਹ ਅਚਨਚੇਤ ਹੁੰਦਾ ਆ ਭਾਜੀ, ਕੋਈ ਜਾਣਬੁੱਝ ਕੇ ਨਹੀਂ ਕਰਦਾ। ਉਹਦੇ ਹਿੱਤ ਵਿੱਚ ਇਹ ਕਾਨੂੰਨ ਇਹਨਾਂ ਨੇ ਚਾਲੂ ਕਰਤੇ ਆ, ਡਰਾਈਵਰ ਭੱਜਣਾ ਨਹੀਂ ਚਾਹੀਦਾ। ਜੇ ਡਰਾਈਵਰ ਭੱਜਦਾ ਨਹੀਂ, ਪਬਲਿਕ ਮਾਰ ਦਿੰਦੀ ਆ ਕੁੱਟ-ਕੁੱਟ ਕੇ ਉੱਥੇ ਹੀ। ਹੁਣ ਜਾਂ ਤਾਂ ਅਸੀਂ ਮਰਾਂਗੇ ਤੇ ਜਾਂ ਫਿਰ ਮੋਦੀ ਸਾਹਿਬ ਨੇ ਸਾਨੂੰ ਉੱਦਾਂ ਹੀ ਮਾਰ ਦੇਣਾ ਆ। ਇਸ ਕਰਕੇ ਅਸੀਂ ਤਾਂ ਬਸ ਸ਼ਾਂਤਮਈ ਢੰਗ ਨਾਲ ਬੈਠ ਕੇ ਅਸੀਂ ਇਹ ਰੋਸ ਮੁਜ਼ਾਹਰਾ ਹੀ ਕਰ ਰਹੇ ਹਾਂ ਵੀ ਇਹ ਕਾਨੂੰਨ ਜਿਹੜੇ ਆ ਇਹ ਵਾਪਸ ਲਏ ਜਾਣ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਈ ਜਾਵੇ, ਇਹ ਕਾਨੂੰਨ ਵਾਪਸ ਲਏ ਜਾਣ।
ਅੱਜ ਜਿਹੜਾ ਤੁਸੀਂ ਰੋਸ ਮਿੰਨੀਆਂ ਬੱਸਾਂ ਨੂੰ ਬੰਦ ਕਰਕੇ ਕਰ ਰਹੇ ਹੋ, ਇਹ ਸਿਰਫ ਇੱਕ ਦਿਨ ਦਾ ਹੈ ਕਿ ਲਗਾਤਾਰ?
ਇਹ ਅੱਜ ਇੱਕ ਦਿਨ ਦੇ ਲਈ ਅਸੀਂ ਕੀਤਾ ਆ। ਇਹ ਪੂਰੇ ਪੰਜਾਬ 'ਚ ਹੀ ਆ, ਇਕੱਲਾ ਹੁਸ਼ਿਆਰਪੁਰ 'ਚ ਨਹੀਂ ਹੈਗਾ। ਪੂਰੇ ਪੰਜਾਬ 'ਚ ਹੀ ਮਿੰਨੀਆਂ ਬੱਸਾਂ ਬੰਦ ਆ। ਸਕੂਲ ਦੀਆਂ ਬੱਸਾਂ ਦੇ ਡਰਾਈਵਰ ਸਾਰੇ ਸਾਡੇ ਨਾਲ ਆ, ਸਹਿਯੋਗ ਦੇ ਰਹੇ ਆ। ਇੱਕ ਇੱਕ ਦਿਨ ਲਈ ਆ, ਨਾ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਆ। ਇਹ ਨਾ ਕੋਈ ਅਸੀਂ ਬੱਸ ਸਟੈਂਡ ਬੰਦ ਕੀਤਾ ਆ, ਜਿੱਦਾਂ ਬੱਸ ਸਟੈਂਡ ਵੀ ਖੁੱਲ੍ਹਾ ਆ, ਵੱਡੀਆਂ ਬੱਸਾਂ ਚੱਲ ਵੀ ਰਹੀਆਂ ਆ। ਸਿਰਫ ਸਾਡੀਆਂ ਮਿੰਨੀਆਂ ਬਿਲਕੁਲ ਬੰਦ ਆ, ਵਿੱਚ ਵੱਡੀਆਂ ਬੱਸਾਂ ਵੀ ਬੰਦ ਆ। ਟਰਾਂਸਪੋਰਟਾਂ ਵਾਲੇ ਸਾਡਾ ਸਹਿਯੋਗ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਆ ਬਹੁਤ ਬਹੁਤ। ਬਾਕੀ ਆ ਸਾਰੇ ਮੇਰੇ ਮਿੰਨੀ ਭਰਾ ਆਪਰੇਟਰ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਜੇਕਰ ਨਹੀਂ ਤੁਹਾਡੀਆਂ ਮੰਗਾਂ ਦਾ ਹੱਲ ਹੁੰਦਾ, ਲਗਾਤਾਰ ਟੈਕਸੀ ਯੂਨੀਅਨ ਵਾਲੇ, ਸਾਰੇ ਕਮਰਸ਼ੀਅਲ ਟਰੱਕਾਂ ਵਾਲੇ ਵੀ ਹੜਤਾਲ ਕਰ ਰਹੇ ਆ, ਜੇਕਰ ਨਹੀਂ ਹੁੰਦਾ ਅਗਲੀ ਕੀ ਰਣਨੀਤੀ ਕੀ ਹੋਵੇਗੀ?
ਅਗਲੀ ਕਾਰਵਾਈ ਫਿਰ ਸਾਡੀਆਂ ਮੇਨ ਜਿਹੜੀਆਂ ਹੈੱਡ ਆਫਿਸ ਆ, ਯੂਨੀਅਨ ਆ ਵੱਡੀਆਂ, ਵੱਡੇ ਵੱਡੇ ਪੱਧਰ ਤੇ ਫਿਰ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਜੀ, ਫਿਰ ਬਿਲਕੁਲ ਸਾਰਾ ਕੁਝ ਬੰਦ ਕਰਾਵਾਂਗੇ।